ਢੋਲ ਵਜਾਉਂਦਾ ਵਜਾਉਂਦਾ ਢੋਲੀ ਇੱਕ ਦਿਨ ਅਜਿਹੇ ਪਿੰਡ ਪਹੁੰਚਦਾ ਜਿੱਥੋਂ ਉਹਦੀ ਆਸ਼ਕੀ ਦਾ ਸਫ਼ਰ ਸ਼ੁਰੂ ਹੁੰਦਾ, ਤੇ ਫਿਰ ਉਹਨੂੰ ਇਹ ਵੀ ਨਹੀਂ ਪਤਾ ਸੀ ਕਿ ਮੇਰੀ ਆਸ਼ਕੀ ਦਾ ਅੰਤ ਇਸ ਤਰੀਕੇ ਹੋਊਗਾ। ਅਜਨਾਲਾ ਦੇ ਇੱਕ ਪਿੰਡ ਬਾਣਾ ਵਸਾਊ ਦੇ ਅੰਦਰ ਇੱਕ ਮੁੰਡੇ ਨੂੰ, ਜੋ ਢੋਲ ਵਜਾਉਣ ਦਾ ਕੰਮ ਕਰਦਾ ਸੀ, ਉਹਨੂੰ ਇੱਕ ਸਾਈ ਆਉਂਦੀ ਆ, ਤਾਂ ਉਹ ਮੁੰਡਾ ਉਸ ਮੇਲੇ ਦੇ ਉੱਪਰ ਢੋਲ ਵਜਾਉਣ ਚਲਾ ਜਾਂਦਾ। ਜਿਹੜੇ ਪਰਿਵਾਰ ਨੇ ਦੱਸਿਆ ਜਾ ਰਿਹਾ ਕਿ ਇਹ ਮੇਲਾ ਲਵਾਇਆ ਸੀ, ਉਹਨਾਂ ਦੀ ਹੀ ਉਹ ਜਗ੍ਹਾ ਸੀ ਜਿਹੜੀ ਜਗ੍ਹਾ ਤੇ ਮੇਲਾ ਲੱਗਾ ਸੀ, ਤੇ ਉੱਥੇ ਢੋਲੀ ਦੀ ਗੱਲਬਾਤ ਇੱਕ ਲੜਕੀ ਦੇ ਨਾਲ ਹੁੰਦੀ ਆ। ਤਾਂ ਲੜਕੀ ਉਸੇ ਹੀ ਪਰਿਵਾਰ ਦੀ ਸੀ ਜਿਨ੍ਹਾਂ ਨੇ ਇਹ ਮੇਲਾ ਲਵਾਇਆ, ਦੱਸਿਆ ਜਾ ਰਿਹਾ ਉਹਨਾਂ ਹੀ ਘਰਾਂ ਦੇ ਵਿੱਚੋਂ ਸੀ। ਤਾਂ ਉੱਥੇ ਲੜਕੇ ਦੀ ਗੱਲਬਾਤ ਲੜਕੀ ਦੇ ਨਾਲ ਹੁੰਦੀ ਆ। ਗੱਲਬਾਤ ਨੂੰ ਹਲੇ ਥੋੜ੍ਹਾ ਹੀ ਟਾਈਮ ਹੋਇਆ ਸੀ, ਦੋਵੇਂ ਇੱਕ ਦੂਜੇ ਦੇ ਨਾਲ ਮਿਲਣਾ ਤੈਅ ਕਰ ਲੈਂਦੇ ਆ। ਤੇ ਜਦੋਂ ਉਹ ਢੋਲੀ ਲੜਕੀ ਨੂੰ ਮਿਲਣ ਵਾਸਤੇ ਸੱਦਦਾ, ਤਾਂ ਫਿਰ ਢੋਲੀ ਕਹਿੰਦਾ ਕਿ ਮੈਂ ਕੁੜੀ ਨੂੰ ਪੀਜ਼ਾ ਖਵਾਉਣ ਦੇ ਲਈ ਲਿਜਾ ਰਿਹਾ ਸੀ, ਜਿੱਥੇ ਕੁੜੀ ਦੇ ਭਰਾਵਾਂ ਨੇ ਮੈਨੂੰ ਦੇਖ ਲਿਆ ਤੇ ਉਹਨੇ ਬੁਰੀ ਤਰ੍ਹਾਂ ਉਹਨਾਂ ਨੇ ਮੈਨੂੰ ਕੁੱਟਿਆ। ਉਹਦਾ ਤਾਂ ਇੱਥੋਂ ਤੱਕ ਕਹਿਣਾ ਕਿ ਕੁੜੀ ਦੇ ਭਰਾ ਪਹਿਲਾਂ ਹੀ ਕੁੜੀ ਨੂੰ ਲੱਭ ਰਹੇ ਸੀ। ਕੁੜੀ ਜਦੋਂ ਦੀ ਘਰੋਂ ਆਈ ਸੀ, ਮੈਂ ਉਹਨੂੰ ਪੁੱਛ ਰਿਹਾ ਸੀ ਤੁਸੀਂ ਐਂ ਕਿਉਂ ਬੈਠੇ ਹੋ, ਉਦਾਸ ਜੇ ਕਿਉਂ ਬੈਠੇ ਹੋ, ਤਾਂ ਉਹ ਕੁਝ ਦੱਸ ਨਹੀਂ ਰਹੀ ਸੀ। ਤਾਂ ਬਾਅਦ ਵਿੱਚ ਜਿੱਥੇ ਅਸੀਂ ਪੀਜ਼ਾ ਖਾਣ ਜਾ ਰਹੇ ਸੀ, ਕੁੜੀ ਦਾ ਕਹਿਣਾ ਸੀ ਕਿ ਉੱਥੇ ਮੇਰੇ ਭਰਾ ਨੇ, ਇਸ ਕਰਕੇ ਅਸੀਂ ਪੀਜ਼ਾ ਤਾਂ ਖਾਧਾ ਨਹੀਂ, ਵਾਪਸ ਆ ਗਏ। ਤਾਂ ਕਹਿੰਦਾ ਜਦੋਂ ਅਸੀਂ ਵਾਪਸ ਆਏ ਹਾਂ, ਕੁੜੀ ਦੇ ਭਰਾਵਾਂ ਨੇ ਸਾਨੂੰ ਸਾਡੇ ਪਿੱਛੇ ਗੱਡੀ ਲਾ ਲਈ ਆ, ਅਸੀਂ ਅਜਨਾਲੇ ਵਾਲੀ ਸਾਈਡ ਤੋਂ ਗੱਡੀ ਫਤਿਹਗੜ੍ਹ ਸਾਹਿਬ ਵਾਲੇ ਰਾਹ ਤੇ ਪਾ ਲਈ ਆ। ਤਾਂ ਕੁੜੀ ਦੇ ਭਰਾਵਾਂ ਨੇ ਕਹਿੰਦਾ ਸਾਡੇ ਪਿੱਛੇ ਮੋਟਰ ਲਾ ਮੋਟਰਸਾਈਕਲ ਲਾ ਲਏ, ਉਹ ਦੋ ਕੁ ਮੋਟਰਸਾਈਕਲਾਂ ਤੇ ਸੀ, ਤੇ ਫਿਰ ਸਾਡੀ ਕਿਤੇ ਟੱਕਰ ਹੋ ਗਈ, ਜਿਹਦੇ ਕਰਕੇ ਸਾਡੀ ਗੱਡੀ ਅਸੀਂ ਫੜੇ ਗਏ ਹਾਂ ਤੇ ਕੁੜੀ ਦੇ ਭਰਾਵਾਂ ਨੇ ਮੈਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ। ਦੂਜੇ ਪਾਸੇ ਮੁੰਡਾ ਇਹ ਵੀ ਕਹਿ ਰਿਹਾ ਕਿ ਹੁਣ ਕੁੜੀ ਮੇਰੇ ਤੇ ਦੋਸ਼ ਲਗਾ ਰਹੀ ਆ ਕਿ ਮੁੰਡੇ ਕੋਲੇ ਪਿਸਟਲ ਸੀ, ਪਿਸਤੌਲ ਸੀ, ਜਿਹਦੇ ਕਰਕੇ ਇਹ ਮੈਨੂੰ ਅਗਵਾ ਕਰਕੇ ਚੱਲਿਆ ਸੀ। ਤਾਂ ਜੋ ਕੁਝ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਿਹਾ, ਪੁਲਿਸ ਦਾ ਕਹਿਣਾ ਕਿ ਮੁੰਡਾ ਢੋਲੀ ਦਾ ਕੰਮ ਕਰਦਾ ਸੀ ਤੇ ਇਹ ਕੁੜੀ ਦੇ ਪਿੰਡ ਜਿਹੜੀ ਜਗ੍ਹਾ ਤੇ ਮੇਲਾ ਲੱਗਦਾ ਉਹ ਕੁੜੀ ਕੀ ਥਾਂ ਏ, ਤੇ ਉੱਥੇ ਇਹ ਮੁੰਡਾ ਜਦੋਂ ਆਇਆ ਸੀ, ਕੁੜੀ ਦੀ ਤੇ ਮੁੰਡੇ ਦੀ ਗੱਲਬਾਤ ਹੋ ਗਈ। ਤਾਂ ਹੁਣ ਮੁੰਡੇ ਨੇ ਕੁੜੀ ਨੂੰ ਮਿਲਣ ਵਾਸਤੇ ਬੁਲਾਇਆ ਸੀ, ਪਰ ਉਹ ਕਹਿੰਦੇ ਜਿਹੜੀ ਵੀਡੀਓ ਅਸੀਂ ਦੇਖੀ ਆ, ਜੋ ਵੀ ਉਹਨਾਂ ਕੋਲੇ ਵੀਡੀਓ ਆ, ਪੁਲਿਸ ਦਾ ਕਹਿਣਾ ਹੈ ਕਿ ਉਹਦੇ ਵਿੱਚ ਇਹ ਨਜ਼ਰ ਆ ਰਿਹਾ ਕਿ ਮੁੰਡਾ ਗੱਡੀ ਦੇ ਵਿੱਚ ਇੱਕ ਮੁੰਡੇ ਦਾ ਦੋਸਤ ਹੋਰ ਆ ਤੇ ਉਹ ਇਹਨਾਂ ਨੇ ਮਿਲ ਕੇ ਕੁੜੀ ਦੇ ਨਾਲ ਗਲਤ ਹਰਕਤਾਂ ਸ਼ੁਰੂ ਕੀਤੀਆਂ। ਫਿਰ ਕੁੜੀ ਨੇ ਵਿਰੋਧ ਕਰਨਾ ਸ਼ੁਰੂ ਕੀਤਾ, ਕੁੜੀ ਨੇ ਰੌਲਾ ਪਾਇਆ, ਚੀਕੀ ਆ, ਆਸ-ਪਾਸ ਲੋਕ ਇਕੱਠੇ ਹੋਏ ਆ, ਲੋਕਾਂ ਨੇ ਉਹਨੂੰ ਫੜਿਆ, ਕੁੜੀ ਦੇ ਭਰਾ ਵੀ ਆ ਗਿਆ। ਕੁੜੀ ਦੇ ਭਰਾਵਾਂ ਦੇ ਨਾਲ ਪੁਲਿਸ ਦਾ ਕਹਿਣਾ ਉਹਨਾਂ ਦੀ ਮਦਦ ਦੇ ਨਾਲ ਮੁੰਡਾ ਸਾਡੇ ਤੱਕ ਪਹੁੰਚਿਆ। ਪਰ ਕੁੜੀ ਮੁੰਡੇ ਦਾ ਕਹਿਣਾ ਕਿ ਕੁੜੀ ਦੇ ਭਰਾਵਾਂ ਨੇ ਮੇਰੀ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਆ, ਕਿਉਂਕਿ ਮੁੰਡੇ ਦਾ ਮੂੰਹ ਸੁੱਜਾ ਹੋਇਆ ਏ, ਅੱਖ ਤੇ ਚੋਟਾਂ ਦੇ ਨਿਸ਼ਾਨ ਆ। ਤਾਂ ਮੁੰਡੇ ਨੇ ਮੁੰਡੇ ਦਾ ਕਹਿਣਾ ਹੈ ਕਿ ਕੁੜੀ ਦੇ ਭਰਾਵਾਂ ਨੇ ਮੈਨੂੰ ਬੁਰੀ ਤਰੀਕੇ ਕੁੱਟਿਆ, ਉਹ ਤਿੰਨ ਚਾਰ ਜਾਣੇ ਸੀ।
ਤਾਂ ਕਹਿੰਦੇ ਫੇਰ ਕਹਿੰਦਾ ਮੁੰਡਾ ਕਹਿੰਦਾ ਹੈ ਕਿ ਮੈਨੂੰ ਕੁੜੀ ਨੇ ਖੁਦ ਮੇਰੇ ਨਾਲ ਰਜਾਮੰਦੀ ਦੇ ਨਾਲ ਆਈ ਆ, ਮੈਂ ਕੋਈ ਜ਼ਬਰਦਸਤੀ ਨਹੀਂ ਲੈ ਕੇ ਆਇਆ। ਹੁਣ ਕੁੜੀ ਸਾਰੇ ਇਲਜ਼ਾਮ ਮੇਰੇ ਤੇ ਲਗਾ ਰਹੀ ਆ, ਪਰ ਪੁਲਿਸ ਦਾ ਕਹਿਣਾ ਹੈ ਕਿ ਸਾਡੇ ਕੋਲੇ ਉਹ ਵੀਡੀਓ ਮੌਜੂਦ ਆ ਜਿਹਦੇ ਵਿੱਚ ਮੁੰਡੇ ਵੱਲੋਂ ਕੁੜੀ ਦੇ ਨਾਲ ਤੇ ਕੁੜੀ ਮੁੰਡੇ ਦੇ ਦੋਸਤ ਵੱਲੋਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕੁੜੀ ਨੇ ਚੀਕਾਂ ਮਾਰੀਆਂ। ਪੁਲਿਸ ਦਾ ਇੱਥੋਂ ਤੱਕ ਕਹਿਣਾ ਹੈ ਕਿ ਬੇਸ਼ੱਕ ਕੁੜੀ ਆਪਣੀ ਸਹਿਮਤੀ ਦੇ ਨਾਲ ਹੀ ਇਸ ਮੁੰਡੇ ਦੇ ਨਾਲ ਆਈ ਹੋਵੇ, ਪਰ ਕਿਸੇ ਤੀਜੇ ਵਿਅਕਤੀ ਤੋਂ ਉਹਨੇ ਜੋ ਜ਼ਬਰਦਸਤੀ ਛੇੜਛਾੜ ਕਰਵਾਈ ਆ ਕੁੜੀ ਦੇ ਨਾਲ, ਇਹ ਬਿਲਕੁਲ ਗਲਤ ਆ। ਹੁਣ ਫਿਲਹਾਲ ਉਸ ਮੁੰਡੇ ਨੂੰ ਕੁੜੀ ਦੇ ਭਰਾਵਾਂ ਨੇ ਪੁਲਿਸ ਕੋਲ ਅਰੈਸਟ ਕਰਵਾ ਦਿੱਤਾ। ਤਾਂ ਪੁਲਿਸ ਉਸ ਮੁੰਡੇ ਨੂੰ ਲੈ ਕੇ ਹਸਪੀਟਲ ਦੇ ਵਿੱਚ ਪਹੁੰਚੀ ਆ। ਮੁੰਡੇ ਦਾ ਹਸਪੀਟਲ ਦੇ ਅੰਦਰ ਇਲਾਜ ਚੱਲ ਰਿਹਾ, ਤਾਂ ਨਾਲ ਹੀ ਮੁੰਡਾ ਮੀਡੀਆ ਦੇ ਉੱਪਰ ਆਪਣੀਆਂ ਇਹ ਸਾਰੀਆਂ ਗੱਲਾਂ ਰੱਖ ਰਿਹਾ ਕਿ ਕੁੜੀ ਮੇਰੇ ਨਾਲ ਸਹਿਮਤੀ ਦੇ ਨਾਲ ਆਈ ਸੀ, ਹੁਣ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ। ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਅਜਨਾਲਾ ਤੋਂ ਇਹ ਘਟਨਾ ਸਾਹਮਣੇ ਆ ਰਹੀ ਆ ਤੇ ਇਸੇ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੂਗਾ, ਪਰ ਕੁੜੀਆਂ ਨੂੰ ਇਸ ਘਟਨਾ ਤੋਂ ਵੱਡਾ ਸਬਕ ਲੈਣਾ ਚਾਹੀਦਾ ਕਿ ਜੇਕਰ ਤੁਸੀਂ ਕਿਸੇ ਨਾਲ ਨਵਾਂ-ਨਵਾਂ ਮਿਲੇ ਹੋ ਤਾਂ ਪਹਿਲਾਂ ਬੰਦੇ ਨੂੰ ਜਾਣ ਲਓ, ਪਹਿਚਾਣ ਲਓ, ਫਿਰ ਤੁਸੀਂ ਕਿਤੇ ਚਲੇ ਜਾਇਓ ਜੇ ਜਾਣਾ ਤਾਂ, ਕਿਉਂਕਿ ਹੁਣ ਤੱਕ ਪਤਾ ਨਹੀਂ ਕਿੰਨੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਹੋ ਸਕਦਾ ਜੋ ਪੁਲਿਸ ਕਹਿ ਰਹੀ ਹੈ ਇਹ ਮਾਮਲੇ ਵਿੱਚ ਪੂਰਨ ਸੱਚਾਈ ਵੀ ਹੋ ਸਕਦੀ ਆ, ਕਿਉਂਕਿ ਹੁਣ ਤੱਕ ਪਤਾ ਨਹੀਂ ਕਿੰਨੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਕਿ ਮੁੰਡੇ ਨਾਲ ਕਿਸੇ ਕੁੜੀ ਨੇ ਗੱਲਬਾਤ ਕੀਤੀ ਤੇ ਫਿਰ ਛੇਤੀ ਛੇਤੀ ਉਹਨੂੰ ਮਿਲਣ ਵਾਸਤੇ ਚਲੀ ਗਈ, ਉੱਥੇ ਮੁੰਡੇ ਨੇ ਆਪਣੇ ਹੋਰ ਕੁਝ ਦੋਸਤਾਂ ਨੂੰ, ਯਾਰਾਂ ਨੂੰ ਬੁਲਾ ਲਿਆ, ਜਿਹਦੇ ਕਰਕੇ ਕੁੜੀ ਦੇ ਨਾਲ ਬਾਅਦ ਵਿੱਚ ਗੈਂਗ ਰੇਪ ਹੋਇਆ, ਜਿਹਦੇ ਨਾਲ ਕੁੜੀ ਸਹਿਮਤ ਨਹੀਂ ਸੀ, ਕਿਉਂਕਿ ਕੁੜੀ ਕਿਸੇ ਆਪਣੇ ਇੱਕ ਬੁਆਏਫਰੈਂਡ ਤੇ, ਆਪਦੇ ਇੱਕ ਪ੍ਰੇਮੀ ਤੇ ਵਿਸ਼ਵਾਸ ਕਰਕੇ ਉਹਦੇ ਨਾਲ ਗਈ ਹੁੰਦੀ ਆ ਤੇ ਉਹਦੇ ਨਾਲ ਫਿਰ ਉੱਥੇ ਉਹਦੇ ਪ੍ਰੇਮੀ ਵੱਲੋਂ, ਬੁਆਏਫਰੈਂਡ ਵੱਲੋਂ ਤਿੰਨ ਚਾਰ ਮੁੰਡੇ ਜਾਂ ਕਈ ਵਾਰੀ ਕਿੰਨੀ ਕਿੰਨੀ ਗਿਣਤੀ ਹੁੰਦੀ ਆ ਇਹਨਾਂ ਮਾਮਲਿਆਂ ਦੇ ਵਿੱਚ, ਹੋਰਾਂ ਨੂੰ ਬੁਲਾ ਕੇ ਫਿਰ ਉਹਨਾਂ ਨਾਲ ਗੈਂਗ ਰੇਪ ਕੀਤਾ ਜਾਂਦਾ। ਸੋ ਕੁੜੀਆਂ ਨੂੰ ਵੀ ਇਹੋ ਜਿਹੇ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੋਂ ਸਿੱਖਣਾ ਚਾਹੀਦਾ, ਸਮਝਣਾ ਚਾਹੀਦਾ ਤੇ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਆ। ਇਹੋ ਜਿਹੇ ਮਾਮਲਿਆਂ ਵਿੱਚ ਕਦੇ ਵੀ ਕਾਹਲ ਨਹੀਂ ਕਰਨੀ ਚਾਹੀਦੀ। ਵੇਖਣਾ ਚਾਹੀਦਾ ਕਿ ਅਗਲਾ ਇਨਸਾਨ ਕਿੰਨਾ ਕੁ ਸਮਝਦਾਰ ਆ, ਕਿੰਨੀ ਕੁ ਅਕਲ ਆ, ਕਿੰਨਾ ਕੁ ਜਜ਼ਬਾਤੀ ਆ। ਪਰ ਕੁੜੀਆਂ ਵੀ ਇੱਥੇ ਬਹੁਤ ਛੇਤੀ ਕਰਦੀਆਂ ਤੇ ਗਲਤ ਫੈਸਲੇ ਲੈਂਦੀਆਂ ਤੇ ਜਿਹਦੇ ਕਰਕੇ ਕਈ ਵਾਰ ਉਹਨਾਂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪੈਂਦਾ ਤੇ ਜਾਂ ਫਿਰ ਜ਼ਿੰਦਗੀ ਮੌਤ ਵਰਗੀ ਬਣ ਜਾਂਦੀ ਆ। ਜਦੋਂ ਉਹਨਾਂ ਦੇ ਨਾਲ ਗੈਂਗ ਰੇਪ ਵਰਗੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਫਿਰ ਉਹਨਾਂ ਨੂੰ ਆਪਣਾ ਆਪ ਵੀ ਗੰਦਾ ਗੰਦਾ ਲੱਗਣ ਲੱਗ ਜਾਂਦਾ। ਸੋ ਇਹੋ ਜਿਹੀਆਂ ਘਟਨਾਵਾਂ ਤੋਂ ਕੁੜੀਆਂ ਨੂੰ ਸਬਕ ਲੈਣੇ ਚਾਹੀਦੇ ਆ, ਸਿੱਖਣਾ ਚਾਹੀਦਾ ਕਿ ਅਸੀਂ ਸੋਚ ਸਮਝ ਕੇ ਕਦਮ ਉਠਾਈਏ, ਇਹ ਨਾ ਹੋਵੇ ਕਿ ਬਾਅਦ ਵਿੱਚ ਸਾਨੂੰ ਸਾਡੀ ਜ਼ਿੰਦਗੀ ਤੋਂ ਹੱਥ ਧੋਣੇ ਪੈ ਜਾਣ, ਸਾਡੀ ਜ਼ਿੰਦਗੀ ਵੀ ਸਾਡੇ ਕੋਲ ਜਿਉਣ ਜੋਗੀ ਨਾ ਬਚੇ। ਤੇ ਦੂਜੇ ਪਾਸੇ ਮੁੰਡਿਆਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਕਿ ਕਈ ਵਾਰ ਸਾਨੂੰ ਅਜਿਹੇ ਕਦਮ ਸਾਡਾ ਉਹ ਹਾਲ ਕਰਵਾ ਸਕਦੇ ਆ ਜਿਵੇਂ ਇਸ ਮੁੰਡੇ ਦਾ ਹੋਇਆ। ਜਿੰਨੀ ਇਹਦੇ ਮੁੰਡੇ ਦੀ ਕੁੱਟਮਾਰ ਹੋਈ ਆ, ਜਿੰਨੀ ਇਹਦੀ ਬੁਰੀ ਹਾਲਤ ਕਰ ਦਿੱਤੀ ਆ ਕੁੜੀ ਦੇ ਭਰਾਵਾਂ ਨੇ, ਜੋ ਮੁੰਡਾ ਦੋਸ਼ ਲਗਾ ਰਿਹਾ ਕੁੜੀ ਦੇ ਭਰਾਵਾਂ ਤੇ। ਤਾਂ ਪਤਾ ਨਹੀਂ ਹੁੰਦਾ ਕਿ ਸਾਡੇ ਨਾਲ ਕੀ ਹੋਵੇ ਅੱਗੇ ਚੱਲ ਕੇ। ਆਸ਼ਕੀ ਕਰਦੇ ਕਰਦੇ ਕਿਤੇ ਸਾਨੂੰ ਆਸ਼ਕੀ ਇੰਨੀ ਮਹਿੰਗੀ ਨਾ ਪੈ ਜਾਏ ਕਿ ਅਸੀਂ ਆਪਣੀ ਜਾਨ ਗਵਾ ਚ ਗਵਾ ਜਾਈਏ, ਕਿਉਂਕਿ ਹੁਣ ਤੱਕ ਬੜੀਆਂ ਮੌਤਾਂ ਐਵੇਂ ਮੁੰਡਿਆਂ ਦੀਆਂ ਵੀ ਹੋ ਚੁੱਕੀਆਂ ਕਿ ਕੁੜੀ ਮੁੰਡਾ ਕੁੜੀ ਨੂੰ ਮਿਲਣ ਗਿਆ ਤੇ ਉੱਥੇ ਫੜਿਆ ਗਿਆ, ਜਿੱਥੇ ਫਿਰ ਕੁੜੀ ਦੇ ਪਰਿਵਾਰ ਵੱਲੋਂ ਉਹਨੂੰ ਕੁੱਟ-ਕੁੱਟ ਕੇ ਹੀ ਮੌਤ ਦੇ ਘਾਟ ਉਤਾਰ ਦਿੱਤਾ। ਸੋ ਇਹ ਮਾਮਲੇ ਬੜੇ ਸੋਚ ਸਮਝ ਕੇ ਇਹੋ ਜਿਹੇ ਮਾਮਲਿਆਂ ਵਿੱਚ ਫੈਸਲੇ ਲੈਣੇ ਚਾਹੀਦੇ ਨੇ, ਪਰ ਸਾਡੇ ਲੋਕ ਪਿਆਰ ਵਿਆਰ ਤਾਂ ਸ਼ਾਇਦ ਇਹਨਾਂ ਵਿੱਚ ਹੁੰਦਾ ਨਹੀਂ, ਐਵੇਂ ਇੱਕ ਦੂਜੇ ਦੇ ਜਿਸਮਾਂ ਦੀ ਖਿੱਚ ਨਾਲ ਇੰਨੇ ਗਲਤ ਫੈਸਲੇ ਕਰਦੇ ਆ ਕਿ ਆਪਣੀ ਹੀ ਜ਼ਿੰਦਗੀ ਬਾਅਦ ਵਿੱਚ ਇਹ ਤਬਾਹ ਕਰ ਸੁੱਟਦੇ ਆ। ਇਹ ਮੁੰਡੇ ਕੁੜੀਆਂ ਦੇ ਕਈ ਵਾਰੀ ਗਲਤ ਲਏ ਫੈਸਲੇ, ਕਦੇ ਇਹੋ ਜਿਹੇ ਮਾਮਲਿਆਂ ਵਿੱਚ ਮੁੰਡੇ ਦੀ ਕਿਸੇ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ ਤੇ ਕਦੇ ਕੁੜੀ ਦੀ। ਸੋ ਇਹੋ ਜਿਹੇ ਮਾਮਲਿਆਂ ਵਿੱਚ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ। ਢੋਲ ਵਜਾਉਂਦਾ ਵਜਾਉਂਦਾ ਢੋਲੀ ਇੱਕ ਦਿਨ ਅਜਿਹੇ ਪਿੰਡ ਪਹੁੰਚਦਾ ਜਿੱਥੋਂ ਉਹਦੀ ਆਸ਼ਕੀ ਦਾ ਸਫ਼ਰ ਸ਼ੁਰੂ ਹੁੰਦਾ, ਤੇ ਇਹ ਸਫ਼ਰ ਇੰਨਾ ਛੋਟਾ ਹੋਊਗਾ ਇਹ ਤਾਂ ਸ਼ਾਇਦ ਢੋਲੀ ਨੇ ਵੀ ਨਹੀਂ ਸੋਚਿਆ ਹੋਣਾ ਕਿ ਮੇਰੇ ਨਾਲ ਅਜਿਹਾ ਕੁਝ ਹੋ ਜਾਏਗਾ। ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਅਜਨਾਲੇ ਕੋਲੇ ਇੱਕ ਪਿੰਡ ਵਾਣਾ ਵਸਾਊ ਦੱਸਿਆ ਜਾ ਰਿਹਾ, ਜਿਹਦੇ ਵਿੱਚ ਪਿੰਡ ਦੇ ਅੰਦਰ ਮੇਲਾ ਲੱਗਦਾ ਤੇ ਇੱਕ ਮੁੰਡਾ ਜੋ ਢੋਲੀ ਦਾ ਕੰਮ ਕਰਦਾ ਸੀ, ਉਹਨੂੰ ਉਸ ਪਿੰਡੋਂ ਸਾਈ ਆ ਜਾਂਦੀ ਆ। ਉੱਥੇ ਉਹ ਢੋਲ ਵਜਾਉਣ ਵਾਸਤੇ ਚਲਿਆ ਜਾਂਦਾ। ਜਦੋਂ ਉਹ ਉੱਥੇ ਢੋਲ ਵਜਾਉਣ ਵਾਸਤੇ ਜਾਂਦਾ ਤਾਂ ਉੱਥੇ ਉਹਦੀ ਗੱਲਬਾਤ ਉਸ ਕੁੜੀ ਦੇ ਨਾਲ ਹੋ ਜਾਂਦੀ ਆ ਜਿਨ੍ਹਾਂ ਦੀ ਉਹ ਜਗ੍ਹਾ ਉੱਪਰ ਮੇਲਾ ਲੱਗਿਆ ਦੱਸਿਆ ਜਾ ਰਿਹਾ।